ਸਤਿ ਸ੍ਰੀ ਅਕਾਲ ਦੋਸਤੋ, ਸੋ ਮੈਂ ਤੁਹਾਡਾ ਆਪਣਾ ਗੋਗੀ ਟਿੱਬਾ। ਸੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕਿਸਾਨ ਭਰਾਵਾਂ ਦੇ ਲਈ, ਕਿਉਂਕਿ ਹੁਣ ਸੀਜ਼ਨ ਚੱਲਣ ਵਾਲਾ ਗਾ ਮੂਹਰੇ, ਜਿਹੜੀ ਕਿਸਾਨ ਵੀਰਾਂ ਨੇ ਜੀਰੀ ਦੀ ਫਸਲ ਬੀਜਣੀ ਆ, ਉਹਦਾ ਸੀਜ਼ਨ ਚੱਲਣ ਤੋਂ ਪਹਿਲਾਂ computer ਕਰਾਹ ਦਾ ਸੀਜ਼ਨ ਚੱਲਦਾ ਹੁੰਦਾ। ਸੋ ਅੱਜ ਮੈਂ ਖੜਾ ਗਾ ਆਪਣੇ ਪਿੰਡ ਟਿੱਬੇ ਤੇ ਵੀਰਾਂ ਨੇ ਦੋ computer ਕਰਾਹ ਲਿਆਂਦੇ ਨੇ ਜੀ ਮੇਰੇ ਵੀਰਾਂ ਨੇ। ਇਹਦੇ ਨਾਲ ਦਾ ਇੱਕ computer ਕਰਾਹ ਸਾਡੇ ਕੋਲੇ ਹੋਰ ਹੈ। ਸੋ ਜਿਹੜੇ ਵੀ ਕਿਸਾਨ ਵੀਰਾਂ ਨੇ computer ਕਰਾਹ ਲਵਾਉਣਾ ਤਾਂ ਵੀਰ ਸੰਪਰਕ ਕਰਨ। ਕਿੰਨਾ ਨੰਬਰ ਆ ਵੀਰ ਜੀ ਆਪਣਾ?
62803।
62803 ਜੀ।
56068।
56068। ਦੁਬਾਰੇ ਫੇਰ ਨੋਟ ਕਰ ਲਓ, 62803 56068 ਜਿਹੜਾ ਮੋਬਾਈਲ ਨੰਬਰ ਆ ਵੀਰ ਦਾ। ਸੋ ਜਿਹੜੇ ਵੀ ਵੀਰ ਨੇ computer ਕਰਾਹ ਲਵਾਉਣਾਗਾ, ਉਹ ਵੀਰਾਂ ਦੇ ਨਾਲ ਸੰਪਰਕ ਕਰਕੇ ਆਪਣੇ ਖੇਤ ਦੇ ਵਿੱਚ computer ਕਰਾਹ ਲਵਾ ਸਕਦੇ ਨੇ। ਬੜੇ ਕਾਫੀ ਪਿਛਲੇ ਲੰਮੇ ਟਾਈਮ ਤੋਂ ਵੀਰ computer ਕਰਾਹ ਦਾ ਕੰਮ ਕਰਦੇ ਆ ਤੇ ਵੀਰੇ ਕਦੇ ਵੀ ਇਹ ਕਹਿੰਦੇ ਦਿੱਕਤ ਨਹੀਂ ਆਉਂਦੀ ਸਾਡੇ ਕੰਮ 'ਚ। ਜਿਹੜਾ ਪਾਣੀ ਆ, ਜਿਵੇਂ ਥਾਲ 'ਚ ਪਾਣੀ ਧਰ ਦਈਏ ਸਮਤਲ ਜਗ੍ਹਾ ਤੇ ਪਾ ਕੇ ਨਾ, ਜਿਵੇਂ ਥਾਲ 'ਚ ਬਰਾਬਰ ਬਰਾਬਰ ਪਾਣੀ ਖੜਾ ਹੁੰਦਾ, ਕਹਿੰਦੇ ਖੇਤ 'ਚ ਵੀਰੇ ਐ ਇੰਚ ਇੰਚ ਦਾ ਪਾਣੀ ਖੜਵਾ ਦਿੰਦੇ ਨੇ ਵੀਰ computer ਕਰਾਹ ਲਾਉਣ ਤੋਂ ਬਾਅਦ ਦੇ ਵਿੱਚ। ਸੋ ਵੀਰਾਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ, ਜਿਹੜੇ ਵੀ ਕਿਸਾਨ ਭਰਾਵਾਂ ਨੇ computer ਕਰਾਹ ਲਵਾਉਣਾ ਹੈ ਆਪਣੇ ਖੇਤ ਦੇ ਵਿੱਚ, ਸੋ ਵੀਰਾਂ ਨਾਲ ਸੰਪਰਕ ਕਰਿਓ ਜੀ। ਵੀਰਾਂ ਨੇ ਦੋ computer ਕਰਾਹ ਲਿਆਂਦੇ ਨੇ। ਸੋ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਸਹੀ ਤੇ ਵਧੀਆ ਜਿਹੜਾ ਰਿਜ਼ਲਟ ਲੈਣ ਦੇ ਲਈ computer ਕਰਾਹ ਦਾ ਵੀਰਾਂ ਦੇ ਨਾਲ ਆਪਾਂ ਸੰਪਰਕ ਕਰ ਸਕਦੇ ਹਾਂ ਜੀ। ਸਤਿ ਸ੍ਰੀ ਅਕਾਲ ਦੋਸਤੋ।